ਮੈਂ ਸਾਰੇ ਨਗਰ ਦਾ ਜਿਹੜੇ ਸਾਡੇ ਪੰਚਾਇਤ ਮੈਂਬਰ ਆਏ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿ ਅੱਜ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਟੇਟਰੀ ਵੰਡਿਆ ਇਹ ਸਰਨੇ ਜੋ ਦੱਸਿਆ ਕਿ ਜਦੋਂ ਸਾਡੇ ਕਿਸੇ ਵੀ ਬੱਚੇ ਦਾ ਜਨਮ ਦਿਨ ਹੁੰਦਾ ਆ ਕਿਸੇ ਵੀ ਘਰ ਚ ਮੈਂਬਰ ਦਾ ਜਨਮ ਦਿਨ ਹੁੰਦਾ ਤੇ ਇਹਨਾਂ ਨਾਲ ਬਣਾਓਗੇ ਤੇ ਜ਼ਿਆਦਾ ਖੁਸ਼ੀ ਹੋਏਗੇ ਕਿ ਜਦੋਂ ਤੁਸੀਂ ਅੱਜ ਕਹਿ ਰਹੇ ਇਹਨਾਂ ਦਾ ਬੇਟਾ ਰਾਹੁਲ ਉਹ ਗਿਆ ਹੋਇਆ ਆ ਫੋਰਨ ਉਹਨੇ ਸਾਨੂੰ ਚਲੋ ਸਟੇਸ਼ਨ ਲਈ ਵਾਸਤੇ ਸਮਾਨ ਕਿਆ ਹੋਇਆ ਤੇ ਇਦਾਂ ਦੇ ਉਪਰਾਲੇ ਅੱਗੇ ਵੀ ਕੀਤੇ ਜਾਣ ਤੇ ਬੱਚੇ ਵੀ ਖੁਸ਼ ਹੁੰਦੇ ਆ ਜਦੋਂ ਤੁਸੀਂ ਉਹਨਾਂ ਨਾਲ ਜਨਮ ਦਿਨ ਕੋਈ ਇਦਾਂ ਦੀਆਂ ਖੁਸ਼ੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਸਾਂਝੀਆਂ ਕਰਦੇ ਜਿਓ ਤੇ ਬੱਚੇ ਸਾਡੇ ਜਿਹੜੇ ਆ ਨਾ ਬੜੇ ਹੀ ਖੁਸ਼ ਹੁੰਦੇ ਆ ਉਹ ਬੱਚੇ ਬਾਹਰ ਗਏ ਆ ਵਿਦੇਸ਼ਾਂ 'ਚ ਉਹਨਾਂ ਨੇ ਇਹ ਜਰਾ ਭੇਜਿਆ ਵਾ ਕਿ ਬੱਚੇ ਚੰਗੇ ਪੜਨ ਸਕੂਲ ਵਿੱਚ ਜਿਹੜੇ ਫਰਸਟ ਆਉਣ ਕੇ ਸੈਕੰਡ ਆਉਣ ਕੇ ਉਹਨਾਂ ਨੂੰ ਵੀ ਕੱਲ ਨੂੰ ਆਪਾਂ ਕਿੱਟਾਂ ਦੇਵਾਂਗੇ ਵੰਡ ਕੇ ਤੇ ਜੋ ਬੱਚੇ ਟੀਚਰ ਆ ਇੱਥੇ ਦੇ ਸਟਾਫ ਆ ਬਹੁਤ ਵਧੀਆ ਸਟਾਫ ਆ ਬੱਚਿਆਂ ਨੂੰ ਚੰਗੀ ਸਿੱਖਿਆ ਦੇਂਦੇ ਆ ਇਹ ਬੱਚੇ ਕਹਿੰਦੇ ਆ ਪੁਲਿਸ ਚ ਹੋਣਾ ਸਾਨੂੰ ਬੜੀ ਖੁਸ਼ੀ ਹੁੰਦੀ ਕੋਈ ਕਹਿੰਦਾ ਫੌਜੀ ਹੋਣਾ ਵਾ ਚੰਗੇ ਬੱਚੇ ਜਿਹੜੇ ਇੱਥੇ ਸਕੂਲਾਂ 'ਚ ਪੜਦੇ ਆ ਇਹੋ ਹੀ ਅਫਸਰ ਬਣਦੇ ਆ ਜੋ ਸਕੂਲ ਦਾ ਸਟਾਫ ਹੁੰਦਾ ਵਾ ਜੇ ਉਹ ਪੂਰੀ ਮਿਹਨਤ ਕਰਾਉਂਦਾ ਦਾ ਇੱਥੇ ਬੱਚਿਆਂ ਵਾਸਤੇ ਤੇ ਸਾਨੂੰ ਇਸ ਖੁਸ਼ੀ ਦੇ ਵਿੱਚ ਆਣ ਕੇ ਆਖਾ ਵੀ ਵਧੀਆ ਸਟਾਫ ਆ ਤੇ ਬੱਚਿਆਂ ਨੂੰ ਚੰਗੇ ਭਰਾਉਂਦੇ ਆ ਤੇ ਬੱਚਿਆਂ ਦਾ ਦੇਲ ਹੌਸਲਾ ਵਧਾਈਏ ਜੋ ਬਾਹਰ ਆੜਾ ਬੱਚਾ ਰੌਹਲ ਗਿਆ ਵਾ ਉਹਨਾਂ ਨੇ ਕਿਹਾ ਵੀ ਬੱਚਿਆਂ ਨੂੰ ਤੁਸੀਂ ਕਾਪੀਆਂ ਪੈਨ ਵੰਡੋ ਉਹ ਕਰਕੇ ਇਹ ਸਾਇ ਆਪਣੇ ਸਮੂਹ ਪਿੰਡ ਵਾਸੀਆਂ ਨੇ ਮੈਂਬਰ ਪੰਚਾਇਤ ਸਰਪੰਚ ਜੋ ਸਾਡੇ ਪਿੰਡ ਦੇ ਮੋਹਤਵਰਿਆਂ ਉਹਹੀਂ ਰਲ ਕੇ ਸਾਰਿਆਂ ਨੇ ਅੱਜ ਪ੍ਰਾਰਲਾ ਕੀਤਾ ਵਾ ਇਹ ਬੱਚਿਆਂ ਦਾ ਹੌਸਲਾ ਵਧਾਈ ਕਰੀਏ ਜਿਹੜੇ ਫਰਸਟ ਸੈਂਕ ਡਾਉਣ ਕੇ ਉਹ ਅਸੀਂ ਟੀਚਰ ਸਾਹਿਬ ਉਹਨਾਂ ਨੂੰ ਕਹਿਣੇ ਆ ਉਹਨਾਂ ਨੂੰ ਦੱਸ ਦਿਓ ਉਹਨਾਂ ਨੂੰ ਕੱਲ ਨੂੰ ਆਪਾਂ ਕਿਟਾ ਦੇਵਾਂਗੇ ਸਾਰੇ ਬੱਚੇ ਮਿਹਨਤ ਕਰੋ ਰੱਜ ਕੇ ਜਿਹੜੇ ਬੱਚੇ ਫਰਸਟ ਹੋਣਗੇ ਉਹਨਾਂ ਨੂੰ ਆਪਾਂ ਕਿਟਾ ਦੇਵਾਂਗੇ ਤੁਹਾਨੂੰ ਇੰਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸਮੂਹ ਪੰਚਾਇਤ ਤੋਂ ਪਹਿਲਾਂ ਅਸੀਂ ਜੀ ਆਇਆਂ ਕਹਿੰਦੇ ਆ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਕਾਫੀ ਸਟੇਸ਼ਨਰੀ ਦੀ ਵੰਡ ਕੀਤੀ ਆ ਇਹ ਸਾਡੇ ਬੱਚੇ ਵੀ ਬਹੁਤ ਖੁਸ਼ ਹੋਏ ਆ ਅਸੀਂ ਚਾਹੁੰਦੇ ਆਂ ਕਿ ਇਸ ਤਰ੍ਹਾਂ ਦੇ ਜਿਹੜੇ ਆ ਛੋਟੇ ਛੋਟੇ ਫੰਕਸ਼ਨ ਜਿਹੜੇ ਸਕੂਲ ਵਿੱਚ ਹੁੰਦੇ ਰਹਿਣੇ ਚਾਹੀਦੇ ਆ ਕਿਉਂ ਪਿੰਡ ਵਿੱਚ ਕਿਸੇ ਬੱਚੇ ਦਾ ਜਨਮ ਦਿਨ ਵਾ ਜਾਂ ਕੋਈ ਘਰ ਵਿੱਚ ਖੁਸ਼ੀ ਆ ਤੇ ਇਹ ਸਾਡੇ ਪਿੰਡ ਦੇ ਜਿਹੜੇ ਬੱਚੇ ਆ ਇਹਨਾਂ ਵਾਸਤੇ ਵੀ ਸਾਨੂੰ ਜਰੂਰ ਟਾਈਮ ਕੱਢਣਾ ਚਾਹੀਦਾ ਇਹਨਾਂ ਨੂੰ ਕੋਈ ਕਾਪੀਆਂ ਪੈਨਸਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਿੱਟ ਕੋਈ ਸਮਗਰੀ ਜਿਹੜੀ ਆ ਜਰੂਰ ਵਰਤਨੀ ਮਤਲਬ ਦੇਣੀ ਚਾਹੁੰਦੇ ਆ ਤੇ ਦੇਣੀ ਚਾਹੀਦੀ